ਗਾਂ ਕੋ ਡਰ ਜਾਂਦੀ ਹੈ ਕਈ ਵਾਰ।
ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਦੌਲਤ ਰਾਮ ਡੇਅਰੀ ਫਾਰਮ ਚੋਂ ਬਣਾਉਣ ਜਾ ਰਹੇ ਹਾਂ ਜੀ। ਬਾਈ ਕੋਲੇ ਚਾਰ ਗਾਵਾਂ ਨੇ, ਉਹਨਾਂ ਵਿੱਚੋਂ ਤਿੰਨ ਤਾਂ ਤਾਜ਼ੀਆਂ ਸੂਈਆਂ ਨੇ ਤੇ ਇੱਕ ਹਜੇ ਗੱਭਣਾ, ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ ਵਧੀਆ, ਬਹੁਤ ਵਧੀਆ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਰ? ਤੇ ਰੇਟ ਆਪਣੇ ਪਹਿਲਾਂ ਵੀ ਜਾਇਜ਼ ਹੁੰਦਾ, ਰੇਟ ਅੱਜ ਵੀ ਜਾਇਜ਼ ਹੀ ਹੋਣਗੇ?
ਹਾਂਜੀ ਹਾਂਜੀ, ਰੇਟ ਵੀਰੇ ਜਾਇਜ਼ ਹੀ ਕਰਾਂਗੇ ਆਪਾਂ ਵੀਰੇ।
ਠੀਕ ਆ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂ, ਨਾਮ ਅਵਤਾਰਾ ਹੀ ਸਾਨੂੰ ਦੌਲਤਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਵੀਰੇ ਬਾਜਾਖਾਨਾ ਤੇ ਕੋਟਕਪੂਰਾ ਸਾਹਮਣੇ ਪਿੰਡ ਆਪਣਾ।
ਠੀਕ ਆ ਬਾਈ, ਆਪਣਾ ਕੰਟੈਕਟ ਨੰਬਰ ਬੋਲ ਦਿਓ।
ਹਾਂ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ। ਹਾਂ,
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਸਟਾਰਟ ਕਰ ਦਈਏ।
ਹਾਂ ਜਰਸੀ ਨੂੰ ਸਟਾਰਟ ਕਰ ਲੈਣੇ ਵੀਰੇ।
ਜਿਹੜੀ ਬਾਈ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਆ ਵੀਰੇ, ਰੀਜਨਲ ਪੰਜਾਬ ਵਾਲੀ ਜਰਸੀ ਆ ਵੀਰੇ।
ਠੀਕ ਆ। ਹੂੰ
ਆਪਾਂ ਲੈਨੇ ਘੱਟ ਆ ਵੀਰੇ, ਲਈ ਦੀ ਰੀਜਨਲ ਪੰਜਾਬ ਵਾਲੀ ਜਰਸੀ ਆ।
ਸਹੀ ਗੱਲ ਆ ਬਾਈ, ਲਈ ਦਾ ਬਾਈ ਕਹਿੰਦਾ ਮਤਲਬ ਥੋੜਾ ਮਾਲ ਲੈ ਲਈਦਾ, ਪਰ ਲਈਦਾ ਜਮਾ ਸਾਫ।
ਹਾਂ, ਆਪਾਂ ਜਰਸੀ ਦਾ ਵੀਰੇ ਘੱਟ ਹੀ ਲੈਨੇ ਆਪਾਂ। ਗਾਈਆਂ ਦਾ ਕੱਲ ਅੱਠ ਨੌ ਸੀਗੀਆਂ ਵੀਰੇ, ਗਾਈਆਂ ਵਿੱਚੋਂ ਸੇਲ ਹੋ ਗਿਆ, ਤਿੰਨ ਤਿੰਨ ਗਾਈਆਂ ਸੇਲ ਹੋ ਗਿਆ ਵਿੱਚੋਂ।
ਹੂੰ ਹੂੰ
ਰੀਜਨਲ ਪੰਜਾਬ ਵਾਲੀ ਜਰਸੀ ਅੱਜ ਸਵੇਰੇ ਸੂਈ ਆ ਚਾਰ ਵਜੇ, ਜੇਰ ਕੰਪਲੀਟ ਪੈ ਗਈ ਆ, ਸਾਈਡ ਤੇ ਪਈ ਆ ਵੀਰੇ, ਵਿਖਾ ਦੀ ਮੜੀ ਜੀ।
ਠੀਕ ਆ ਬਾਈ। ਤੇ ਬਰੀਡ ਬਾਈ ਕਿਆ ਬਾਤ ਆ ਯਾਰ ਹਨਾ। ਜੇਰ ਬਾਈ ਆਪਾਂ ਚੈੱਕ ਕਰਵਾ ਨੇ, ਜੇਰ ਆ ਪਈ ਆ, ਕੰਪਲੀਟ ਆ। ਬੱਚਾ ਬਾਈ ਕਰਮ ਵਾਲੇ ਨੇ ਕੀ ਬੱਚਾ ਵਸਾ ਦਿੱਤਾ ਹਨਾ।
ਬੱਚਾ ਵੀਰੇ ਬੱਚਾ ਦਿੱਤਾ ਵੀਰੇ। ਹਾਂ, ਬਾਕੀ ਵੀਰੇ ਰੀਜਨਲ ਪੰਜਾਬ ਵਾਲੀ ਜਰਸੀ ਆ ਜਿਹੜੀ ਗੱਲ ਆ ਇਹ।
ਤੇ ਲੇਵੇ ਦੀ
ਹਾਂ, ਅੱਗੇ ਪਿੱਛੇ ਦਾ ਲੇਵਾ ਬੈੜ ਨੂੰ।
ਹੂੰ ਸਹੀ ਗੱਲ ਆ ਬਾਈ, ਫੀਟਿੰਗਾਂ ਚੈੱਕ ਕਰੋ ਲੇਵੇ ਦੀ।
ਬਾਕੀ ਚੁਆਈ ਚੂਜੀ ਇੱਕ ਨੰਬਰ ਆ, ਤਿੰਨ ਚਾਰ ਕਿਲੋ ਬੜਾ ਚੋਤਾ ਵੀਰੇ ਦਾ।
ਠੀਕ ਆ, ਕਿੰਨੀ ਕੁ ਉਮੀਦ ਆ ਭਰਾ, ਕਿੰਨਾ ਕੁ ਦੇ ਦੂ ਦੁੱਧ?
ਹਾਂ, ਦੁੱਧ ਵੀਰੇ ਜਿਵੇਂ ਦਾ ਵੀਰੇ ਬੈੜ ਦਾ ਥਣ ਲੇਵਾ ਲੱਗਿਆ, ਵੀਹ ਕਿਲੋ ਬੈੜ ਨੂੰ ਚਾਹੀਦਾ ਦੁੱਧ।
ਹੂੰ ਬਾਕੀ ਥਣ ਬਹੁਤ ਚੰਗਾ ਲੱਗਾ ਹਨਾ।
ਬਾਕੀ ਆਪਦੇ ਸਮਝ ਨਾਲ ਲਵੇ ਵੀਰੇ, ਜਿਹੜੇ ਬੰਦੇ ਨੇ ਪਸ਼ੂ ਵੀ ਲੈਣਾ ਆਪਦਾ ਦਸ ਕਿਲੋ ਚੋਲੇ, ਅਗਲਾ ਵੀਹ ਕਿਲੋ ਚੋਲੇ, ਆਪਦੀ ਸਮਝ ਨਾਲ ਲਵੇ।
ਹੂੰ ਬਈ ਉਹ ਸੂਆ ਸੂਆ ਤਾਂ ਜਮੇ ਨਹੀਂ ਮੰਨਿਆ ਹਨਾ।
ਨਾ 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 ਵੀਰੇ, ਵਜਨ ਵਜੂਦ ਵਾਲੀ ਆ ਵੀਰੇ, ਕੋਈ ਲਿੱਸੀ ਫਿੱਕੀ ਨਹੀਂ ਗੀ ਇਹ।
ਹੂੰ ਸਹੀ ਗੱਲ ਆ ਬਾਈ।
ਰੀਲ ਪੰਜਾਬ ਵਾਲੀ ਜਰਸੀ ਆ ਇਹ।
ਠੀਕ ਆ ਬਾਈ, ਪਲੀ ਵੀ ਦੇਖੋ ਬਾਈ, ਕਿਆ ਬਾਤ ਆ ਯਾਰ, ਲੇਵੇ ਦੀ ਫੀਟਿੰਗ ਚੈੱਕ ਕਰੋ, ਬੜੀ ਕਮਾਲ ਦੀ, ਜਿੰਨਾ ਮਤਲਬ ਨਹੀਂ ਮੂੰਹ ਨੂੰ ਲੈ।
ਹਾਂ, ਬਾਕੀ ਲੇਵਾ ਵਿਖਾ ਦੀ, ਅੱਗੇ ਪਿੱਛੇ ਦਾ ਲੇਵਾ ਲੱਗਿਆ ਵੀਰੇ ਕਿੰਨਾ। ਹਾਂ, ਲੇਵਾ ਬਹੁਤ ਜ਼ਿਆਦਾ ਚੰਗਾ ਲੱਗਿਆ ਵੀਰੇ। ਬਾਕੀ ਚਵਾਈ ਬਹੁਤ ਚੰਗੀ ਲੱਗੀ ਆ ਵੀਰੇ ਨੂੰ।
ਠੀਕ ਆ, ਇਹਨੂੰ ਕਹਿੰਦਾ ਨਾ ਗਿੱਠ ਲੇਵਾ ਮੂੰਹ ਨੂੰ ਅਗਲਾ, ਗਿੱਠ ਮੂੰਹ ਨੂੰ ਲੇਵਾ ਬਾਈ।
ਹਾਂ ਹਾਂ ਹਾਂ,
ਬਾਕੀ ਪਲੀ ਵੀ ਦਿਖਾਉਨੇ ਆ ਆਪਾਂ।
ਬਾਕੀ ਬਰੀਡ ਕੁਆਲਿਟੀ ਬਹੁਤ ਆ ਵੈੜ ਦੀ ਵੀਰੇ।
ਲੈ ਫੇਰ ਚੈੱਕ ਕਰੋ, ਛੋਟਾ ਛੋਟਾ ਕਰਨੀ ਆ, ਟੋਆ ਫੁੱਲ ਪੈਂਦਾ ਬਾਈ ਹਨਾ।
ਹਾਂ ਹਾਂ, ਰੀਲ ਪੰਜਾਬ ਵਾਲੀ ਜਰਸੀ ਵਾਲਾ ਬਈ ਇਹ ਆ ਨਾ।
ਹੂੰ ਗੋਲ ਗੋਲ ਪਈ ਆ। ਬਾਕੀ ਬਾਈ ਕਲਰ ਚੈੱਕ ਕਰੋ, ਕਰਮ ਵਾਲੀ ਦਾ ਬਹੁਤ ਪਿਆਰਾ ਗਾ। ਤੋਰਾ ਚੈੱਕ ਕਰੋ, ਲੈ ਇੱਕ ਨੰਬਰ ਤੋਰਾ ਬਾਈ, ਪਲੀ ਪੁਲੀ ਵੀ ਨਾ ਐ ਲਾ ਲਓ ਵੀ ਫੁੱਲ ਆ। ਬਾਕੀ ਭਾਂਡਾ ਦੱਸਦਾ ਕਿ ਨਹੀਂ ਬਾਈ?
ਹਾਂ ਹਾਂ ਬਈ, ਬਹੁਤ ਤਿਆਰੀ ਕਰੀ ਆ ਵੀਰੇ ਵੈੜ ਨੇ।
ਕਿਆ ਬਾਤ ਆ ਬਾਈ, ਗੋਲ ਮਟੋਲ ਪਈ ਆ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜਿਹਾ ਕਿਸੇ ਪਾ।
ਨਾ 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 ਵੀਰੇ, ਪੂਰੇ ਵਜਨ ਵਜੂਦ ਵਾਲੀ ਬੱਚੀ ਆ। ਬਾਕੀ ਠੰਡੀ ਸੀਲ ਬਹੁਤ ਆ ਵੀਰੇ ਬੱਚੀ, ਜਿੱਥੇ ਮਰਜ਼ੀ ਬੈਠਾ ਚੋਈ ਆ ਵੀਰੇ।
ਹੂੰ,
ਮੇਨ ਖਾਸੀਅਤ ਆ ਵੀਰੇ ਬੈੜ ਦੀ ਆਪਣੀ ਦੀ, ਠੰਡੀ ਸੀਲ ਦਾ ਅੰਤ ਕੋਈ ਨਹੀਂਗਾ।
ਕਿਆ ਬਾਤ ਆ ਯਾਰ। ਇੱਕ ਗੱਲ ਹੋਰ ਆ ਬਾਈ, ਠੰਡਾ ਸੀਲ ਪਸ਼ੂ ਪਹਿਲਾਂ ਵੀ ਹੁੰਦਾ ਤੇ ਅੱਜ ਵੀ।
ਬਾਪਾ ਵੀਰੇ ਗਰਮ ਲੈਂਦੇ ਨਹੀਂ ਵੀਰੇ ਆਪਾਂ ਪਸ਼ੂ।
ਲੈ ਕਿਆ ਬਾਤ ਆ, ਮੌਜ ਨਾਲ ਖੜੀ ਆ ਕਰਮ ਵਾਲੀ, ਜਿਵੇਂ ਬੱਚਾ ਵੀ ਦੂਰ ਖੜਾ ਹਜੇ ਕਿ ਨਹੀਂ ਬਾਈ।
ਹਾਂ ਹਾਂ ਨਾ ਨਾ ਵੀਰੇ, ਬਾਹਲੀ ਠੰਡੀ ਬੱਚੀ ਆ ਵੀਰੇ, ਜਿੰਨੀ ਵੀ ਕਹਿ ਦਈਏ ਨਾ।
ਕਿਆ ਬਾਤ,
ਵੇਖੋ ਕਿੱਡੀ ਚੰਗੀ ਬੱਚੀ, ਜਿਵੇਂ ਮਰਜ਼ੀ ਬੈਠਾ ਰਹੇ ਵੀਰੇ।
ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚਲਾ। ਮੈਂ ਕਹਿਣਾ ਜਿਉਂ ਜਿਉਂ ਹੱਥ ਲਾਉਣਾ ਨਾੜਾਂ ਠਾਉਂਦੀ ਤੁਰੀ ਆਉਂਦੀ ਆ ਕਿ ਨਹੀਂ।
ਹਾਂ ਹਾਂ ਬੱਚੀ ਸਾਫ ਬਹੁਤ ਆ ਵੀਰੇ,
ਲੈ ਕਿਆ ਬਾਤ ਆ ਬਾਈ। ਬਾਕੀ ਹੋਰ ਗੱਲ ਆ, ਜੇਰ ਵਗੈਰਾ ਬਾਈ ਸਾਰਾ ਕੁਝ ਡਨ ਆ।
ਜੇਰ ਜੂਰ ਕੰਪਲੀਟ ਆ ਵੀਰੇ, ਫੁੱਲ ਗਾਰੰਟੀ।
ਇੱਕ ਗੱਲ ਹੋਰ ਵੀ ਆ ਬਾਈ ਯਾਰ, ਕਿ ਘਰੇ ਆ ਲਿਆ ਕੇ ਸਵਾ ਹੁੰਦਾ ਪਸ਼ੂ।
ਆਪਣੇ ਵੀਰੇ ਇਹ ਖਾਸੀਅਤ ਆ ਵੀ ਆਪਾਂ ਪਸ਼ੂ ਘਰੇ ਲਿਆ ਕੇ ਸਵਾ ਕੇ ਵੇਚਣਾ ਆਪਾਂ।
ਹੂੰ,
ਆਪਾਂ ਵੀਰੇ ਪਾਸੋਂ ਸੂਇਆ ਪਸ਼ੂ ਲੈਂਦੇ ਨਹੀਂ, ਉਹਦੀ ਆਪਣੇ ਕੋਲ ਕੋਈ ਗਾਰੰਟੀ ਨਹੀਂ ਹੁੰਦੀ ਜੇ ਸੂਇਆ ਜਾਂ ਨਹੀਂ ਸੂਇਆ ਵਾ, ਇਹਦੀ ਵੀਰੇ ਫੁੱਲ ਗਾਰੰਟੀ ਬਣ ਜਾਂਦੀ ਆ।
ਠੀਕ ਆ ਬਾਈ। ਹੂੰ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਫਿਰ ਦੇਣ ਲੈਣੀ ਦੱਸ ਦੇ।
ਮੁੱਲ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕਰਾ ਲਾ, ਪਝੱਤਰ ਹਜ਼ਾਰ ਦੀ ਦੇ ਦਾਂਗੇ,
ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕਰਾ ਲਓ ਬਾਈ। ਬਾਈ ਕਹਿੰਦਾ ਅੱਜ ਪਝੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ।
ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ।
ਤੇ ਮੁੱਲ ਬਾਈ ਯਾਰ ਕਹਿੰਦੇ ਬਾਈ ਅੱਗੇ ਵੀ ਜਮਾ ਦੇਣ ਲੈਣ ਵਾਲੇ ਤੇ ਫਿਕਸ ਜੀ ਹੁੰਦੇ ਆ ਕਿ ਨਹੀਂ ਬਾਈ।
ਹਾਂ, ਬਾ ਮਾਣ ਤਾਣ ਕਰ ਦਿਆਂਗੇ ਵਿੱਚੋਂ।
ਹੂੰ, ਲੈ ਚੈੱਕ ਕਰੋ ਬਾਈ।
ਬਾਕੀ ਬੱਚੀ ਬੱਚੀ ਬਹੁਤ ਸਾਫ ਸੁਥਰੀ ਆ ਜਿੰਨੀ ਵੀ ਕਰੀਏ।
ਹੂੰ, ਸਹੀ ਗੱਲ ਆ ਬਾਈ, ਸਾਫ ਸੁਥਰੇ ਲੇਵੇ ਦੀ ਆ।
ਹਾਂ,
ਬਾਕੀ ਪਲੀ ਵੀ ਦੇਖੋ ਕਿਆ ਬਾਤ।
ਠੰਡੀ ਸੀਲ ਦਾ ਅੰਤ ਕੋਈ ਨਹੀਂਗਾ, ਜਿੱਥੇ ਮਰਜ਼ੀ ਬੈਠਾ ਰਹਿ, ਐਂ ਬੈਠਾ ਰਹਿ, ਪੁੱਠੇ ਪਾਸੇ ਬੈਠਾ ਰਹਿ, ਸਿੱਧੇ ਪਾਸੇ ਬੈਠਾ ਰਹਿ, ਜਿੱਧਰ ਦੀ ਮਰਜ਼ੀ ਬੈਠਾ ਰਹਿ,
ਹੂੰ, ਲੈ ਕੋਈ ਚੱਕਰ ਹੀ ਨਹੀਂ ਕਰਮ ਵਾਲੀ, ਇਹ ਨਹੀਂ ਹੈਗਾ ਬਾਈ ਲੱਤ ਚੱਕ ਜੋ ਮੌਜ ਨਾ ਖੜੀ ਆ। ਕਿਆ ਬਾਤ ਆ ਯਾਰ। ਬਾਕੀ ਨਾੜਾ ਨੂੜਾ ਨਾ ਲੇਵੇ ਤੇ ਬਾਈ ਫੁੱਲ ਚੰਗੀ ਆ। ਮੁੱਲ ਵੀ ਬਾਈ ਅੱਗੇ ਵੀ ਖਿੱਚ ਕੇ ਜੇ ਕਰਦਾ ਤੇ ਬਾਈ ਅੱਜ ਵੀ ਜਮਾ ਖਿੱਚ ਕੇ ਕਰਿਆ, ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ।
ਬਸ ਜਾਇਜ਼ ਹੀ ਹੈ ਮੁੱਲ ਬਾਈ।
ਬਾਕੀ ਬੱਚੇ ਵੀ ਬਹੁਤ ਚੰਗੇ ਪਾਉਂਦੀ ਆ ਨਾ ਬਾਈ।
ਹਾਂ ਹਾਂ ਬਾਈ,
ਠੀਕ ਹੈ ਬਾਈ। ਅੱਗੇ ਬਾਈ ਦੋ ਨੰਬਰ ਤੇ,
ਇਹ ਵੀ ਵੀਰੇ ਦੂਜਾ ਸੂਆ ਵੈੜ ਸੂਈ ਆ, ਇਹਨੂੰ ਵੀਰੇ ਹੋ ਗਿਆ ਵੀਰੇ ਘੰਟਾ ਡੇਢ ਘੰਟਾ ਸੂਈ ਨੂੰ।
ਇਹ ਕਦੋਂ ਸੂਈ ਆ ਬਾਈ? ਜੇਰ ਤਿਆਰੀ ਚ ਹੀ ਆ ਨਾ।
ਜੇਰ ਤਾਂ ਆਪਾਂ ਬੈਠਣ ਦੀ ਦੇਰ ਵੀਰੇ, ਆਪਾਂ ਬਹਿ ਨਹੀਂ ਦਿੱਤੀ ਆਹ ਵੀਡੀਓ ਕਰਕੇ ਵੀ ਜੇਰ ਤਾਂ ਨਾਲ ਡਿੱਗ ਪੈਣੀ ਆ।
ਹੂੰ, ਤੇ ਬੱਚਾ ਬਾਈ ਕੀ ਦਿੱਤਾ?
ਬੱਚਾ ਇਹਦੇ ਮਗਰ ਬੱਚੀ ਆ ਵੀਰੇ।
ਬੱਸੀ ਬਹੁਤ ਪਿਆਰੀ ਦਿੱਤੀ ਹੈ ਨਾ।
ਹਾਂ, ਬੱਚੀ ਬਹੁਤ ਚੰਗੀ ਦਿੱਤੀ ਆ ਵੀਰੇ ਇਹਨੇ।
ਹੂੰ, ਬੱਚਾ ਕਰਮ ਵਾਲੇ ਨੇ ਬਾਈ ਬੱਸੀ ਦਿੱਤੀ।
ਹਾਂ, ਬਾਕੀ ਵੀਰੇ ਬਹੁਤ ਚੰਗੀ ਵੈੜ ਆ, ਸਾਫ ਸੁਥਰੀ ਬਹੁਤ ਆ, ਚੌਂਕ ਚੌਂਕ ਬਹੁਤ ਆ ਵੈੜ ਦੇ ਵਿੱਚ।
ਬਾਕੀ ਆਪ ਵੀ ਬਹੁਤ ਬਰੀਡ ਆ ਨਾ। ਕਿਆ ਬਾਤ ਆ ਬਾਈ, ਚਮਕ ਚੈੱਕ ਕਰੋ ਬੈਠ ਤੇ ਫੁੱਲ ਪਲੀ ਵੇ।
ਹਾਂ, ਥਾਲੇ ਵਾ ਵੇਖੋ ਵੀਰੇ ਕਿੰਨਾ ਚੰਗਾ ਲੱਗਿਆ ਵੈੜ ਨੂੰ,
ਬਾਕੀ ਲੇਵਾ ਆਪਾਂ ਚੈੱਕ ਕਰਾਉਣੇ ਆ। ਲੈ ਕਿਆ ਬਾਤ ਆ ਬਾਈ, ਦੁੱਧ ਵਾਲੀ ਨਾੜ ਬੜੀ ਚੰਗੀ ਆ ਯਾਰ ਹਨਾ।
ਬਹੁਤ ਚੰਗੀ ਤਿਆਰ ਹੋਈ ਆ ਵੈੜ।
ਲੈ ਨਾੜ ਦੇਖੋ ਬਾਈ, ਦੁੱਧ ਵਾਲੀ ਬੜੀ ਚੰਗੀ ਲੱਗੀ ਆ।
ਹਾਂ,
ਬਾਕੀ ਫਿਟਿੰਗਾਂ ਲੇਵਾ ਮੰਨ ਲਓ ਫਿਕਸ ਆ ਬੰਦੇ ਨੇ।
ਬਾਕੀ ਚੌਂਕ ਚੌਂਕ ਬਹੁਤ ਆ ਵੀਰੇ ਵੈੜ 'ਚ।
ਹੂੰ, ਚਮਕ ਚੌਂਕ ਵੀ ਕਰਮ ਵਾਲੀ ਤੇ ਫੁੱਲ ਆ।
ਹਾਂ,
ਇਹਨੂੰ ਵੀ ਬਾਈ ਖੋਲ ਦੇ ਤੋਰ ਕੇ। ਬਾਕੀ ਬਾਈ ਹੋਰ ਗੱਲ ਆ, ਕੋਈ ਆਏ ਨਾ ਮੰਨੇ ਵੀ ਜਮਾ ਛੋਟਾ ਪਸ਼ੂ ਹੁੰਦਾ, ਫੁੱਲ ਵੱਡਾ ਪਸ਼ੂ ਹੁੰਦਾ ਆਪਣੇ ਕੋਲੇ ਕਿ ਨਹੀਂ,
ਨਹੀਂ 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 ਵੀਰੇ, ਵਧੀਆ ਚੰਗੇ ਕੱਦ ਵਾਲੀ ਬੱਚੀ ਆ ਵੀਰੇ।
ਚੰਗੀ ਬਰੀਡ ਵਾਲੇ ਹੁੰਦੇ ਆ। ਬਾਕੀ ਬਾਈ ਸੈਨਿਕ ਦੇ ਚਮਕ ਚੈੱਕ ਕਰੋ ਬੈਠ ਤੇ ਫੁੱਲ ਪਲੀ ਵੀ ਆ।
ਉਹ ਬਸ
ਲੈ ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਦੀ ਹੈਗੀ। ਛੋਟਾ ਛੋਟਾ ਕਰਨੀ ਆ ਬੋਦੀ ਬਾਦੀ ਨਾ ਜੇ ਗੱਲ ਕਰੀਏ, ਫੁੱਲ ਕਮਾਲ ਦੀ ਹੈਗੀ। ਲੈ ਚੱਲ ਬਾਈ ਬਾਹਰ ਨੂੰ। ਲੈ ਬਾਈ ਚੈੱਕ ਕਰੋ ਲੇਵੇ ਦੀ, ਜਿੰਨੇ ਵਾ ਮੇਨ ਗੱਲ ਫੀਟਿੰਗ ਦੀ ਹੁੰਦੀ ਆ, ਫੀਟਿੰਗ ਬੜੀ ਕਮਾਲ ਦੀ ਆ। ਤੇ ਕਿੰਨਾ ਕੁ ਦੁੱਧ ਦੇ ਦੂ ਭਰਾ ਐਸਟੀਮੇਟ?
ਦੁੱਧ ਵੀਰੇ ਦੇ ਦੂ ਵੀਰੇ ਬੱਚੀ ਇਹ ਵੀ ਅਠਾਰਾਂ ਵੀਹ ਕਿਲੋ ਨਾਰਮਲੀ।
ਠੀਕ ਆ। ਤੇ ਬੋਲਾ ਕੱਢਤਾ ਸੀਗਾ ਫਿਰ?
ਹਾਂ ਹਾਂ, ਬੋਲਾ ਵੀਰੇ ਦਾ ਚੋਇਆ ਵੀਰੇ ਆਪਣਾ ਤਿੰਨ ਚਾਰ ਕਿਲੋ।
ਠੀਕ ਆ ਬਾਈ।
ਹਾਂ,
ਮੇਨ ਗੱਲ ਯਾਰ ਬੱਚਾ ਵੱਸੀ ਆ ਹਨਾ।
ਵੱਛੀ ਆ ਵੀਰੇ, ਮਗਰ ਆਪ ਵੀ ਵੀਰੇ ਵੱਛੀ ਆ ਹਜੇ।
ਹੂੰ, ਸਹੀ ਗੱਲ ਆ ਬਾਈ,
ਚਾਰ ਸੌ ਆਪਾਂ ਚੋ ਵੀ ਲਵਾਂਗੇ ਵੀਰੇ, ਵਾਧੇ ਵਾਲੀ ਚੀਜ਼ ਆ ਇਹ।
ਕਿਆ ਬਾਤ ਆ ਬਾਈ, ਸਹੀ ਗੱਲ ਆ।
ਹਾਂ, ਸੁਨੱਖੀ ਵੇਖੋ ਕਿੱਡੀ ਆ।
ਇਹਨੇ ਘਟਣਾ ਨਹੀਂ, ਇਹਨੇ ਵਧਣਾ ਹੀ ਆ ਕਿ ਨਹੀਂ ਅੱਗੇ।
ਹਾਂ, ਸੁਨੱਖੀ ਬਹੁਤ ਆ ਵੀਰੇ ਵੈੜ।
ਕਿਆ ਬਾਤ ਆ ਯਾਰ, ਸਨੱਖ ਬਣਾਣਾ ਫੁੱਲ ਆ, ਬੋਦੀ ਬਾਦੀ ਬੜੀ ਕਮਾਲ ਦੀ ਆ ਯਾਰ। ਬਾਕੀ ਬਰੀਡ ਵੀ ਆ, ਸਾਰਾ ਕੁਝ ਹੀ ਮਿਲੂ ਕਿ ਨਹੀਂ ਬਾਈ।
ਹਾਂ ਹਾਂ ਵੀਰੇ,
ਮੇਨ ਗੱਲ ਯਾਰ ਥਣ ਬੜਾ ਸੋਹਣਾ ਲੱਗਾ ਬਾਈ।
ਥਾਂ ਥੂੰ ਬਹੁਤ ਚੰਗਾ ਲੱਗਿਆ ਬਾਈ।
ਹੂੰ, ਥਣਾਂ ਦੀ ਕੁਆਲਿਟੀ ਤਾਂ ਨਾ ਮੈਂ ਕਹਿਣਾ ਬਾਈ ਮੂੰਹੋਂ ਬੋਲਦੀ ਆ, ਤੇ ਲੇਵੇ ਦੀ ਫਿਕਸ ਕਰਮ ਵਾਲੀ ਦਾ ਹਵਾਨਾ, ਇਹ ਨਹੀਂ ਹੈਗਾ ਵੀ ਟੁੱਟਮਾ ਜਾਂ ਕਿ ਨਹੀਂ ਬਾਈ।
ਹਾਂ ਹਾਂ, ਫਿਕਸ ਆਰਡਰ ਆ ਵੀਰੇ।
ਤੇ ਕੀ ਮੁੱਲ ਆ ਬਾਈ ਇਹਦਾ ਦੇਣ ਲੈਣ?
ਇਹ ਵੀ ਵੀਰੇ ਪਚੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਪਚੱਤਰ ਚੋਂ ਹੀ ਲੈ ਬਾਈ ਚੱਕੋ, ਜਮਾ ਦੇਣ ਲੈਣ ਵਾਲੇ ਮੁੱਲ ਆ ਗਏ।
ਹਾਂ,
ਮੁੱਲ ਅੱਗੇ ਵੀ ਦੇਣ ਲੈਣ ਵਾਲੇ ਹੁੰਦੇ ਆ ਤੇ ਅੱਜ ਵੀ ਜਮਾ ਦੇਣ ਲੈਣ ਵਾਲੇ ਮੁੱਲ ਹੀ ਆ ਬਾਈ ਦੇ। ਲੈ ਹਵਾਨਾ ਚੈੱਕ ਕਰੋ, ਬੜਾ ਸੋਹਣਾ ਥੱਲੇ ਤੋਂ ਲੈ ਕੇ ਤਾਹਾਂ ਤੱਕ ਲੱਗਿਆ ਪਿਆਗਾ। ਬਾਕੀ ਬੱਚੇ ਦੀ ਕੁਆਲਿਟੀ ਲੈ ਚੈੱਕ ਕਰਾਉਣ ਲੈ ਬਾਈ।
ਬਾਕੀ ਵੱਛੀ ਵੁੱਛੀ ਬਹੁਤ ਚੰਗੀ ਵੀਰੇ, ਕੁਆਲਿਟੀ ਵਾਲੀ ਆ ਮਗਰ ਇਹਦੇ।
ਹੂੰ, ਬੜੀ ਚੰਗੀ ਵੱਛੀ ਦਿੱਤੀ ਆ ਬਾਈ।
ਹਾਂ, ਬਾਕੀ ਅੱਗੇ ਪਿੱਛੇ ਦਾ ਲੇਵਾ ਵੀਰੇ, ਮੂਹਰੋਂ ਵੇਖੋ ਕਿੰਨਾ ਅੱਗੇ ਸਾਨੂੰ ਲੇਵਾ,
ਹੂੰ, ਸਹੀ ਗੱਲ ਆ ਬਾਈ। ਲੈ ਚੈੱਕ ਕਰੋ ਬਈ, ਇੱਕੋ ਜਿਹਾ ਥਣਾ, ਥਣਾ ਦੀ ਵਿੱਥੀ ਬਹੁਤ ਆ ਯਾਰ ਹਨਾ, ਬਹੁਤ ਸੋਹਣਾ ਥਣ ਲੱਗਿਆ ਵਾ।
ਨਾੜਾਂ ਨੂੜਾਂ ਬਹੁਤ ਚੰਗੀਆਂ। ਹਾਂ,
ਅੱਗੇ ਬਾਈ ਤਿੰਨ ਨੰਬਰ ਤੇ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂਈ ਆ, ਤੇ ਇਹ ਵੀ ਵੀਰੇ ਹੋ ਗਿਆ ਇਹਨੂੰ ਵੀਰੇ ਪੰਦਰਾਂ ਵੀਹ ਮਿੰਟ ਹੋ ਗਏ ਸੂਈ ਨੂੰ।
ਠੀਕ ਆ, ਠੀਕ ਆ
ਵੱਛੀ ਇਹਦੇ ਮਗਰ ਆਪਣੇ ਬਾ ਕਮਾਲ ਦੀ ਵੀਰੇ,
ਬਾਈ। ਮੈਂ ਕਹਿਣਾ ਕਿਆ ਬਾਤ ਆ ਯਾਰ, ਬੱਚੀ ਤਾਂ ਐ ਲੱਗਦੇ ਆ ਛੇ ਸੱਤ ਮਹੀਨਿਆਂ ਦੀ ਪਲੀ ਵੀ ਹੁੰਦੀ ਆ ਹਨਾ ਬਾਈ।
ਵੱਛੀ ਦਾ ਵੀਰੇ ਬਾਹਲੀ ਨਿਆ ਚੰਗੀ ਇਹਦੇ ਮਗਰ
ਮੈਂ ਕਹਿਣਾ ਕਿਆ ਬਾਤ ਆ, ਬੱਚੇ ਦੀ ਬਰੀਡ ਚੈੱਕ ਕਰੋ, ਵੱਡੀ ਵੱਡੀ ਦੇਖੋ, ਅੰਗ ਪੈਰ ਬੜਾ ਖੁੱਲਾ ਹੈ ਨਾ ਬਾਈ।
ਬਾਹਲਾ ਵੀਰੇ, ਐ ਲੱਗਦਾ ਜਿਵੇਂ ਮਹੀਨੇ ਦੀ ਵੱਛੀ ਹੋਣ ਹੁੰਦੀ ਆ।
ਕਿਆ ਬਾਤ, ਮੈਂ ਕਹਿਣਾ ਬਾਈ ਕਿਆ ਬਾਤ ਆ।
ਟੀਕਾ ਬੜਾ ਨਿਆ ਚੰਗਾ ਭਰਾਇਆ ਸੀ ਬਾਈ ਬੰਦਿਆਂ ਨੇ, ਆਪਾਂ ਵੀਰੇ ਕਹਿ ਕੇ ਨਹੀਂ ਦਿੰਦੇ ਆਪਦੇ ਵੱਲੋਂ ਕੁਝ ਵੀ।
ਹੂੰ, ਠੀਕ ਆ ਬਾਈ।
ਬਾਕੀ ਚੀਜ਼ ਵੱਛੀ ਆਪ ਬੋਲਦੀ ਆ ਮੂੰਹੋਂ,
ਮੈਂ ਕਹਿਣਾ ਕਿਆ ਬਾਤ ਆ, ਵੱਡੀ ਦੇਖੋ ਯਾਰ, ਹਜੇ ਹੁਣ ਸੂਈ ਆ ਬੈੜ ਤੇ ਬੱਚੇ ਦਾ ਕੱਦ ਤੇ ਹਾਈਟ ਚੈੱਕ ਕਰੋ, ਬੜੀ ਕਮਾਲ ਦੀ।
ਵੇਖੋ ਕਿੱਡੀ ਚੰਗੀ ਵੱਛੀ ਆ,
ਲੈ ਫੇਸ ਚੈੱਕ ਕਰੋ, ਬਹੁਤ ਬਰੀਡ ਦੀ ਵੱਛੀ ਦਿੱਤੀ ਆ ਹਨਾ।
ਬਹੁਤ ਚੰਗੀ ਕੁਆਲਿਟੀ ਦੀ ਵੱਛੀ ਆ ਵੀਰੇ, ਬਹੁਤ ਚੰਗੀ ਵੱਛੀ ਆ, ਆਪ ਵੀ ਬਹੁਤ ਚੰਗੀ ਆ ਵੀਰੇ, ਗਾਂ ਵੀ ਗਾਂ ਵੀ ਚੰਗੀ।
ਹੂੰ, ਤੇ ਕਿੰਨਾ ਕੁ ਬਾਈ ਕੱਢਤਾ ਬੁਲਾ ਫਿਰ ਇਸ ਨੂੰ?
ਬੋਲਾ ਵੀਰੇ ਇਹਦਾ ਵੀ ਆਪਾਂ ਵੀਰੇ ਬੱਚਾ ਜਗਾਇਆ ਜੇ ਵੀਰੇ, ਧਾਰਾਂ ਮਾਰੀਆਂ।
ਠੀਕ ਆ,
ਹਾਂ, ਸੂਈ ਨੂੰ ਪੰਦਰਾਂ ਵੀਹ ਮਿੰਟ ਹੀ ਹੋਏ ਸਿਰਫ ਅਜੇ।
ਠੀਕ ਆ ਜੀ,
ਹਾਂ, ਬਾਕੀ ਗਾਂ ਬੜੇ ਦੁੱਧ ਲਈ ਛੱਬੀ ਸਤਾਈ ਕਿਲੋ ਦੁੱਧ ਵੀਰੇ ਮਾਲਕਾਂ ਨੇ ਦੱਸਿਆ ਕਿ ਸਾਡਾ ਚੋਇਆ ਵਾ।
ਠੀਕ ਆ
ਬਾਕੀ ਇੱਥੋਂ ਵਿਖਾਈ ਮਾੜਾ ਜਿਹਾ ਵੀਰੇ, ਵੈੜ ਦੀ ਬਣਤਰ ਵਿਖਾਈ ਇੱਥੋਂ ਮਾੜੀ ਕਿੱਡੀ ਚੰਗੀ ਆ।
ਬਾਈ। ਮੈਂ ਕਹਿਣਾ ਕਿਆ ਬਾਤ ਆ, ਲੰਮੀ ਚੈੱਕ ਕਰੋ, ਫੁੱਲ ਆ ਗਰਮ ਵਾਲੀ।
ਦੇਖੀ ਯਾਰ ਥਾਂ ਥੂੰ ਇਹ ਕਿੱਡਾ ਚੰਗਾ ਲੱਗਿਆ ਵੈੜ ਨੂੰ, ਵੈੜ ਦੀ ਕੁਆਲਿਟੀ ਬਹੁਤ ਚੰਗਾ।
ਹੂੰ, ਇਹਨੂੰ ਕਹਿ ਦਿੰਦਾ ਬਾਈ ਅਗਲਾ ਗੁੱਲੇ ਵਾਲਾ ਥਣ ਲੱਗਿਆ ਵਾ ਹਨਾ ਅਸਲ।
ਇਹੋ ਜਿਹੀਆਂ ਵੀਰੇ ਚੀਜ਼ਾਂ ਘੱਟ ਮਿਲਦੀਆਂ, ਇੱਕ ਵੱਛੀ ਹੋਵੇ, ਇੱਕ ਆਪ ਵੀ ਚੰਗੀ ਹੋਵੇ, ਥਣ ਚੰਗਾ,
ਕਿਆ ਬਾਤ ਬਾਈ, ਇਹ ਚੀਜ਼ਾਂ ਮਿਲਦੀਆਂ ਨੇ।
ਇਹ ਚੀਜ਼ਾਂ ਵੀਰੇ ਕਦੇ ਕਦਾਈ ਮਿਲਦੀਆਂ ਵੀਰੇ।
ਹੂੰ, ਸਹੀ ਗੱਲ ਆ, ਕਦੇ ਕਦਾਈ ਮਿਲਦੀਆਂ ਬਾਈ, ਇਹ ਤਾਂ ਕਰਮ ਵਾਲੀ ਹੋ ਜਿਹੜੇ ਨੂੰ ਮਿਲਣਗੀਆਂ, ਕਦੇ ਕਦਾਈ ਮਿਲਦੀਆਂ ਬਾਈ।
ਹਾਂ, ਆਪਾਂ ਨੂੰ ਵੀ ਵੀਰੇ ਕਦੇ ਕਦਾਈ ਮਿਲਦੀਆਂ ਇਹ ਚੀਜ਼ਾਂ। ਹਾਂ,
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਖੋਲ ਕੇ। ਬੱਚਾ ਤਾਂ ਬਾਈ ਐ ਲਾ ਲਓ, ਮੈਂ ਕਹਣਾ ਪਲਿਆ ਪਿਆ,
ਵੱਛੀ ਦਾ ਵੀਰੇ ਬਾਹਲੀ ਨਿਆ ਚੰਗੀ ਆ ਵੀਰੇ, ਜਿਹੜਾ ਬੰਦਾ ਲੈ ਗਿਆ ਯਾਦ ਕਰੂਗਾ ਵੀਰੇ ਚੀਜ਼ ਨੂੰ।
ਯਾਦ ਕਰੂ ਬਾਈ। ਸਹੀ ਗੱਲ ਆ, ਬਹੁਤ ਪਿਆਰੀ ਬੱਚੀ ਦਿੱਤੀ ਆ ਬਾਈ ਨੇ।
ਵੈੜ ਦੀ ਕੁਆਲਿਟੀ ਵਿਖਾ ਦੇ ਕਿੱਡੀ ਚੰਗੀ ਆ, ਵੇਖ ਵੈੜ ਦੀ ਕੁਆਲਿਟੀ।
ਲੈ ਬੈਠ ਦੀ ਕੁਆਲਿਟੀ ਚੈੱਕ ਕਰੋ ਬਾਈ, ਕਿਉਂਕਿ ਜੇ ਆਪ ਕੁਆਲਿਟੀ ਤਾਂ ਹੀ ਬੱਚਾ ਕੁਆਲਿਟੀ ਦਾ ਪਾਇਆ।
ਹਾਂ, ਤਾਂ ਹੀ ਵੀਰੇ ਬੱਚਾ ਚੰਗਾ ਦਿੱਤਾ।
ਬਾਕੀ ਪ੍ਰਿੰਟ ਤੇ ਡੱਬ ਡੁੱਬ ਬਾਈ ਚੈੱਕ ਕਰੋ, ਕਰਮ ਵਾਲੇ ਚ ਫੁੱਲ ਚੰਗਿਆ ਲੇਵਾ ਚੈੱਕ ਕਰੋ।
ਉਹ ਬਸ
ਲੈ
ਮੇਰੇ ਲੈਵਲ ਦਾ ਇਹਦਾ ਰਿਕਾਰਡ ਤੋੜੀ ਬੈਠੀ ਆ ਵੈੜ।
ਹੂੰ, ਪੰਡਾ ਬੰਨੀ ਫਿਰਦੀ ਆ ਹਨਾ
ਹਾਂ,
ਬਾਈ, ਕਰਮ ਵਾਲੀ ਨਾ ਐ ਲਾ ਲਓ ਵੀ ਪੰਡਾ ਬੰਨੀ ਫਿਰਦੀ ਆ। ਬਹੁਤ ਸੋਹਣਾ ਲੇਵਾਗਾ, ਜਿੰਨਾ ਮਗਰ ਨੂੰ ਉਨਾ ਹੀ ਮੂਰ ਨੂੰ ਆ। ਐ ਲਾ ਲਓ ਵੀ ਬਾਹਰ ਤੋਂ ਤੋਰਾ ਨਹੀਂ ਤੁਰਿਆ ਜਾਂਦਾ, ਇੰਨੀ ਬਣੀ ਵੀ ਆ।
ਬਾਕੀ ਵੀਰੇ ਵਜਨ ਵਜੂਦ ਬਹੁਤ ਆ ਵੀਰੇ ਵੈੜ ਦਾ।
ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਤੇ ਫੇਸ ਬਿਊਟੀ ਚੈੱਕ ਕਰੋ, ਸ਼ਾਈਨਿੰਗ ਚੈੱਕ ਕਰੋ, ਚਮਕ ਚਮਕ ਨਾ।
ਹਾਂ, ਬਾਕੀ ਥਣ ਵਿਖਾ ਦੀ ਮੂਹਰੋਂ ਕਿੱਡਾ ਚੰਗਾ ਲੱਗਿਆ ਵੈੜ ਨੂੰ,
ਹੂੰ, ਲੈ ਕਿਆ ਬਾਤ ਆ ਬਾਈ, ਮੁੱਠੀ ਵਾਲਾ ਥਾਣਾ, ਚਾਰੇ ਥਣ ਮੈਂ ਕਹਿਣਾ ਯਾਰ ਜਿਹੜੇ ਉਧਾਰ ਨਹੀਂ ਆਉਂਦੀ ਉਹ ਵੀ ਸਿੱਖ ਜੂ।
ਬੁੜੀਆਂ ਦੇ ਚੋਣ ਵਾਲਾ ਥਣ। ਹੂੰ ਉਹ ਵੀ ਸਿੱਖ ਜੂਗਾ ਵੀਰੇ, ਏਡੀ ਚੰਗੀ ਚਵਾਈ ਲੱਗੀ ਆ ਵੈੜ ਦੀ
ਹੂੰ, ਐਡੀ ਚੰਗੀ ਚਵਾਈ ਹੋਊਗੀ ਬਾਈ ਕਹਿੰਦਾ, ਉਹ ਮੋਟੀ ਹੋਊ ਬਾਈ ਚਵਾਈ।
ਪੂਰੀ ਪੂਰੀ ਵੀਰੇ, ਜਿੱਡਾ ਥਣ ਉਹਨਾਂ ਦੀ ਚਵਾਈ।
ਠੀਕ ਆ, ਜਿੱਡਾ ਬਾਈ ਕਹਿੰਦਾ ਬਾਈ ਥਣ ਓਨੀ ਮੋਟੀ ਚਵਾਈ ਆ, ਮੈਂ ਕਹਿਣਾ ਨਿਬੜੂਗੀ ਹਨਾ।
ਹਾਂ ਹਾਂ ਵੀਰੇ, ਦੋ ਮਿੰਟ ਦੇ ਚੋਗੇ ਪਾਸ ਹੋਇਆ ਕਰੂ ਬੰਦਾ।
ਹੂੰ,
ਬਾਕੀ ਵੀਰੇ ਚੀਜ਼ ਘਰੇ ਸੋਹਣੀ ਲੱਗੂ ਵੀਰੇ ਖੜੀ, ਜਿਹੜਾ ਬੰਦਾ ਲੈ ਗਿਆ ਨਾ ਕਿ ਚਾਰ ਬੰਦੇ ਕਹਿਣਗੇ ਵੀ ਚੀਜ਼ ਖੜੀ ਐ।
ਸਹੀ ਗੱਲ ਆ ਬਾਈ। ਤੇ ਇਹਦਾ ਮੁੱਲ ਬਾਈ ਕੀ ਆ ਫਿਰ?
ਇਹਦਾ ਵੀਰੇ ਮੁੱਲ ਵੀਰੇ ਲੱਖ ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ।
ਹੂੰ,
ਇਹ ਵੀਰੇ ਪਚਾਸੀ ਹਜ਼ਾਰ ਦੀ ਵੀਰੇ ਦੇਣੀ ਆਪਾਂ, ਹਾਂ ਜਾਂ ਨਾ?
ਪਚਾਸੀ ਦੀ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਲੱਖ ਕਰਾ ਲਾ।
ਹਾਂ, ਕੋਈ ਆਪਣਾ ਵੀ ਫਰਕ ਨਹੀਂ ਪੈਣਾ, ਬਸ ਛੋੜ ਹੀ ਹੋਣੀ ਆ ਕੱਲੀ ਸਿਰਫ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਬਾਈ ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ ਪਚਾਸੀ ਹਜ਼ਾਰ ਦੀ ਵੈੜ ਦੇ ਦੇਣੀ ਆ।
ਹਾਂ, ਬਾਕੀ ਵੀਰੇ ਵਹਿੜ ਆ, ਕੋਈ ਚੀਜ਼ ਆ ਇਹ ਕੋਈ।
ਲੈ ਚੈੱਕ ਕਰੋ ਬਾਈ, ਗੁਲਾਬੀ ਗੁਲਾਬੀ ਲੇਵਾ ਕਰਮ ਵਾਲੇ ਦਾ, ਗੁਲਾਬੀ ਕਰਮ ਨੂੰ।
ਆਹ ਮੁੱਲ ਵੀਰੇ ਪੰਜ ਪਿੰਡ ਪਿੰਡ ਘੁੰਮ ਗਿਆ ਜੇ ਵੀ ਵਹਿੜ ਨਹੀਂ ਮਿਲਣੀ।
ਠੀਕ ਆ, ਬਾਕੀ ਇਹ ਨਹੀਂ ਗੱਲ ਬਾਈ ਕਹਿੰਦਾ ਰੇਟ ਆਪਣੇ ਪਤਾ ਕਰ ਲਿਓ ਪਹਿਲਾਂ ਜਾ ਕੇ, ਕਿ ਨਹੀਂ ਬਾਈ, ਵੀ ਫੇਰ ਆਇਓ ਜੇ ਤੁਹਾਨੂੰ ਚੰਗੀ ਲੱਗੂ ਚੀਜ਼।
ਹਾਂ ਹਾਂ,
ਬਾਕੀ ਗੱਲ ਇਹ ਆ ਜਿਹੜਾ ਆ ਗਿਆ ਉਹ ਮੁੜਦਾ ਨਹੀਂ।
ਨਾ ਨਾ ਵੀਰੇ, ਚੀਜ਼ ਬਹੁਤ ਚੰਗੀ ਆ ਵੀਰੇ, ਮਗਰ ਵੱਛੀ ਆ ਵੀਰੇ ਬਹੁਤ ਚੰਗੀ।
ਹੂੰ, ਬੱਚੇ ਦੀ ਬਾਈ ਕੁਆਲਿਟੀ ਵਾਲੀ ਚੰਗੀ ਹੈਗੀ। ਬਾਕੀ ਜੇਰ ਪਾਈ ਜਾਣੀ ਅੱਧੇ ਘੰਟੇ ਵੀਹ ਘੰਟਾ ਤੱਕ।
ਜੇ ਵੀਰੇ ਪਏ ਵੀਡੀਓ ਬਣਾ ਲਾਂਗੇ, ਪੰਦਰਾਂ ਵੀਹ ਮਿੰਟ ਹੀ ਹੋਏ ਸੂਈ ਨੂੰ ਵਹਿੜ ਨੂੰ ਅਜੇ।
ਹੂੰ,
ਹਾਂ, ਅੱਗਰ ਪਿਛਲੀ ਸੁਣ ਲਾ, ਸਾਰੀਆਂ ਇਕੱਠੀਆਂ ਵਹਿੜਾਂ ਇਹ।
ਅੱਗੇ ਪਿਛੜੀ ਸੂਈਆਂ ਸਾਰੀਆਂ।
ਠੀਕ ਹੈ ਬਾਈ,
ਬਾਕੀ ਲੇਵਾ ਬਹੁਤ ਚੰਗਾ ਲੱਗਿਆ ਵਹਿੜ ਨੂੰ।
ਕਿਆ ਬਾਤ ਹੈ ਯਾਰ।
ਬਾਕੀ ਵਜਨ ਵੀ ਕਿੱਡਾ ਵੀਰੇ ਵਹਿੜ ਦਾ, ਐ ਕਿ ਛੋਟੀ ਛੋਟੀ ਨਹੀਂ
ਵਜਨ ਤਾਂ ਮੈਂ ਕਹਿਣਾ ਯਾਰ, ਮੈਂ ਕਹਿਣਾ ਯਾਰ ਜੇ ਐਡਾ ਬੱਚਾ ਪਸ਼ੂ ਦੇ ਦੇ, ਪਸ਼ੂ ਲਿੱਸਾ ਪੈ ਜਾਂਦਾ।
ਕੋਈ ਸੁੱਤਾ ਜਾਂਦਾ ਵੀਰੇ ਇਹਦਾ ਵੀਰੇ, ਪਰਵਾਹ ਹੀ ਕੋਈ ਨਹੀਂ ਵੀਰੇ ਵਹਿੜ ਨੂੰ।
ਹੂੰ, ਪਰਵਾਹੀ ਕੋਈ ਨਹੀਂ, ਸਹੀ ਗੱਲ ਆ, ਉਵੇਂ ਹੀ ਪਈ ਹੈਗੀ। ਐ ਮੰਨ ਲਓ ਜਿਹੜੀ ਨੂੰ ਲੋੜ ਹੀ ਨਹੀਂ, ਜੇ ਕਿਤੇ ਹੁਣ ਐਡਾ ਬੱਚਾ ਹੋਰ ਦਾ ਦਿੱਤਾ ਹੁੰਦਾ ਦਿੱਤੀ ਜਾਂਦੀ ਆ।
ਹਾਂ, ਉਹ ਅੱਧਾ ਅੱਧਾ ਸੁੱਤੀ ਜਾਂਦੀ ਆ ਵੀਰੇ।
ਸਹੀ ਗੱਲ ਆ,
ਹਾਂ, ਬਾਕੀ ਬਣਤਰ ਬੜੀ ਚੰਗੀ ਆ ਵਹਿੜ ਦੀ, ਜਿੰਨੀ ਵੀ ਹੈ ਨਾ ਬਹੁਤ ਚੰਗੀ ਬਣਤਰ ਆ।
ਬਾਹਲੀ ਚੰਗੀ ਆ, ਸਹੀ ਗੱਲ ਆ ਬਾਈ। ਅੱਗੇ ਬਾਈ ਲਾਸਟ ਤੇ ਚਾਰ ਨੰਬਰ।
ਇਹ ਵੀਰੇ ਦੂਜਾ ਸੂਆ ਵਹਿੜ ਸੂੰਦੀ ਆ, ਫਾਰਮ ਦੀ ਵਹਿੜ ਆ ਵੀਰੇ ਇਹ।
ਹੂੰ, ਠੀਕ ਆ,
ਤੇ ਵੀਰੇ ਮਾਲਕਾਂ ਨੇ ਦੱਸਿਆ ਕਿ ਸਾਡਾ ਵੀਰੇ ਤੀਹ ਕਿਲੋ ਦਾ ਚੋਇਆ ਵਾ ਪਹਿਲਣ ਦਾ।
ਠੀਕ ਆ।
ਹਾਂ, ਬਾਕੀ ਵੀਰੇ ਕੱਦ ਕਾਠ ਵਿਖਾ ਦੀ ਵੀਰੇ ਵਹਿੜ ਦਾ ਕਿੱਡਾ,
ਖੱਦ ਕਾਟ ਤਾਂ ਬਾਈ ਮੈਂ ਕਹਿਣਾ ਤੈਨੂੰ ਲੁਕਾਉਂਦੀ ਆ ਹਨਾ।
ਪੂਰੀ ਵੱਡੀ ਵੱਛੀ ਆ ਵੀਰੇ, ਕੋਈ ਛੋਟੀ ਨਹੀਂ ਗੀ।
ਸਹੀ ਗੱਲ ਆ ਬਾਈ, ਕਿਆ ਬਾਤ।
ਬਾਕੀ ਜਿਹੜੇ ਬੰਦੇ ਨੇ ਵਿਸਾਖੀ ਦੇ ਮੇਲੇ ਵੇਖਣੇ ਲੈ ਕੇ ਜਾਣ
ਦਿਨ ਪਿਆ ਵੀਰੇ, ਹਫਤਾ ਵੀਰੇ, ਹਫਤਾ ਅੱਠ ਦਿਨ ਪਏ ਆ ਵੀਰੇ ਵੱਛੀ ਦੇ ਹਜੇ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਕਿਆ ਬਾਤ ਆ, ਸਹੀ ਗੱਲ ਆ।
ਤੇ ਤੇਰੀ ਤੁਰੀ ਦਾ ਕਮਾਲਾਂ ਹੀ ਕਰ ਦਿੰਦੀ ਆ ਵੀਰੇ ਵਹਿੜ ਇਹ, ਵੱਡੀ ਵੱਡੀ ਬਹੁਤ ਆ ਵੀਰੇ ਵਹਿੜ।
ਲੇਵੇ ਦੀ ਫੀਟਿੰਗ ਚੈੱਕ ਕਰੋ, ਬੜੀ ਕਮਾਲ ਦੀ ਆ।
ਹਾਂ, ਬਹੁਤ ਆ ਵੀਰੇ ਵੱਡੀ ਵੀਰੇ, ਛੋਟੀ ਨਾ ਬੰਦਾ ਮੰਨ ਕੇ ਆਵੇ ਕੋਈ।
ਬਾਕੀ ਵੱਡੀ ਵੱਡੀ ਬਹੁਤ ਆ ਹਨਾ। ਹੂੰ, ਸਹੀ ਗੱਲ ਆ।
ਹਾਂ,
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਖੋਲ ਕੇ। ਪਲੀ ਪੁਲੀ ਵੀ ਕਰਮ ਵਾਲੀ ਫੁੱਲ ਆ ਬਾਈ। ਤੇ ਇਧਰੋਂ ਆਪਾਂ ਥਣ ਹਵਾਨਾ ਚੈੱਕ ਕਰਾਉਣਾ, ਬਹੁਤ ਸੋਹਣਾ ਲੈ।
ਸੇਵਾ ਵਾਲਾ ਹੋਇਆ ਬੰਦਾ ਵੀਰੇ, ਬੱਤੀ ਤੇਤੀ ਕਿਲੋ ਦੁੱਧ ਵਹਿੜ ਨੇ ਦੇਈ ਜਾਣਾ ਇਹਨੇ।
ਹੂੰ, ਨਾੜਾਂ ਨੂੜਾਂ ਬੜੀਆਂ ਚੰਗੀਆਂ ਹਨਾ ਬਾਈ ਲੇਵੇ ਦੀ।
ਹਾਂ, ਬਹੁਤ ਵੀਰੇ ਬਹੁਤ ਚੰਗੀ ਹੈ
ਬਾਕੀ ਲੰਮੀ ਲੰਮੀ ਬਾਹਲੀ ਆ ਹਨਾ ਥੋੜਾ।
ਵੀਰੇ, ਛੋਟੇ ਸਾਹ ਹੀ ਨਹੀਂ ਮੁੜਦੀ ਵੀਰੇ ਵਹਿੜ।
ਭਾਈ, ਨਾਟਕ ਐਂਡਰਾਇਡ ਜਿੱਡੀ ਆ, ਕੋਈ ਉਹ ਜੀ ਗੱਲ ਹੈ ਨਹੀਂ ਗੀ।
ਸਹੀ ਗੱਲ ਆ ਬਾਈ, ਥੋੜਾ ਥਾਂ ਤਾਂ ਮੁੜਨ ਨੂੰ ਵੀ ਉਹ ਰਹਿੰਦਾ ਇਹਨੂੰ।
ਹਾਂ ਦੇਖ
ਥੋੜੇ ਥਾਂ 'ਚ ਤਾਂ ਕਰਮ ਵਾਲੀ ਬਾਈ ਐ ਲਾ ਲਓ ਵੀ ਮੁੜਦੀ ਵੀ ਨਹੀਂ, ਚੰਗੇ ਥਾਂ 'ਚ ਖੁੱਲੇ 'ਚ ਫਿਰੂ ਕਿ ਨਹੀਂ ਬਾਈ।
ਵੀਰੇ ਖੁੱਲੀ ਆਈ ਆ ਵੀਰੇ ਵਹਿੜ ਇਹ, ਬਹੁਤ ਚੰਗੀ ਆ,
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਲੇਵੇ ਦੀ ਫੀਡਿੰਗ ਚੈੱਕ ਕਰੋ, ਬੜੀ ਕਮਾਲ ਦੀ ਆ ਬਾਈ, ਕਿਆ ਬਾਤ ਆ, ਸਹੀ ਗੱਲ ਆ।
ਰੇਲ ਗੱਡੀ ਦੇ ਡੱਬੇ ਜਿੱਡੀ ਆ ਵੀਰੇ। ਹਾਂ
ਬੈੜ ਬੋਲਦੀ ਆ ਬਾਈ, ਰੇਲ ਗੱਡੀ ਦਾ ਡੱਬਾ ਹੀ ਆ, ਉੱਥੋਂ ਥਾਂ ਥੋੜਾ ਰਹਿ ਗਿਆ ਮੁੜਨ ਨੂੰ, ਨਾਲੇ ਖੁੱਲਾ ਸੀ ਪੂਰਾ ਕਰਮ ਵਾਲੀ ਨੂੰ।
ਹਾਂ ਹਾਂ,
ਲੰਮੀ ਲੰਮੀ ਦੇਖੋ ਬਾਈ, ਮੈਂ ਕਿਹੜਾ ਮੱਲਾਂ ਵਾਲਾ ਤੋਰਾ ਤੁਰਦੀ ਆ।
ਬਾਕੀ ਫੇਸ ਚੈੱਕ ਕਰਾਉਣੇ ਆ ਲੈ ਬਾਈ, ਕਿਆ ਬਾਤ,
ਬਾਕੀ ਵੇਖ ਲਾ ਵੀਰੇ, ਕੱਦ ਵਿਖਾ ਦੀ ਵੀਰੇ, ਕੋਈ ਬੰਦਾ ਛੋਟਾ ਨਾ ਮੰਨੇ ਕੱਦ।
ਸਹੀ ਗੱਲ ਆ ਬਾਈ। ਲੈ ਪਲੀ ਵੀ ਦੇਖੋ ਬਾਈ, ਬਰੀਡ ਚੈੱਕ ਕਰੋ ਯਾਰ, ਖੜਨ ਵੀ ਬੜੀ ਚੰਗੀ ਆ ਯਾਰ, ਘੋੜੀ ਵਾਲਾ ਸਟਰਕਚਰ ਆ ਜਮਾ ਹਨਾ।
ਬਾਕੀ ਵੀਰੇ ਫਿਕਸ ਆਰਡਰ ਲੱਗਿਆ ਵੀਰੇ, ਦਸ ਸੂਏ ਬੰਦਾ ਚੋਲੇ ਵੀਰੇ। ਬਹੁਤ ਵੀਰੇ, ਬਹੁਤ ਜ਼ਿਆਦਾ ਚੰਗੀ ਖੜਨੀ ਹੈ ਵੀਰੇ ਵੈੜ ਦੀ।
ਕਿਆ ਬਾਤ ਆ ਬਾਈ। ਲੈ ਖੜਨੀ ਖੁੜਨੀ ਚੈੱਕ ਕਰੋ, ਦੂਰੋਂ ਦਾ ਘੋੜੀ ਦੀ ਨਜ਼ਰ ਪੈਂਦੀ ਹੈ ਕਿ ਅਲੱਗ ਘੋੜੀ ਨਾਲ ਦੀ ਵੀ ਆ।
ਹਾਂ
ਲੈ ਬਰੀਡ ਚੈੱਕ ਕਰੋ, ਫੇਸ ਚੈੱਕ ਕਰੋ। ਬਾਕੀ ਬਾਈ ਖੁੱਲੀ ਛੱਡਣ ਵਾਲੀ ਬਰੀਡ ਆ ਕਿ ਨਹੀਂ ਬਾਈ?
ਹਾਂ ਹਾਂ ਵੀਰੇ, ਜਿਹੜਾ ਬੰਦਾ ਲੈ ਜੂਗਾ ਵੀਰੇ, ਚੀਜ਼ ਆ ਵੀਰੇ, ਕੋਈ ਯਾਦ ਕਰੂਗਾ।
ਕਿਆ ਬਾਤ ਆ ਬਾਈ। ਹੂੰ ਬਾਕੀ ਪੱਧਰ ਬੜੀ ਆ ਯਾਰ ਹਨਾ।
ਬਹੁਤ ਵੀਰੇ, ਬਹੁਤ ਸਾਫ ਵੀਰੇ, ਸਿਰ ਤੋਂ ਲੈ ਕੇ ਪੈਰਾਂ ਤੱਕ ਹੱਥ ਧਰਾਣੀ ਵੀਰੇ ਵੈੜ ਤੇ।
ਸਹੀ ਗੱਲ ਆ ਬਾਈ, ਸਾਫ ਸੁਥਰੀ ਫੁੱਲ ਆ ਕਰਮ ਵਾਲੀ। ਤੇ ਬਾਈ ਫਿਰ ਕੀ ਮੁੱਲ ਰਹੂ ਅੱਜ ਕੱਚੀ ਦਾ?
ਅੱਗੇ ਗੱਲ ਆ, ਆ, ਉਹ ਬਸ ਪੁੱਤ ਬਸ।
ਕੀ ਮੁੱਲ ਰਹੂ ਫਿਰ ਕੱਚੀ ਦਾ ਅੱਜ?
ਵੀਰੇ ਮੁੱਲ ਇਹਦਾ ਵੀਰੇ ਜੇ ਪਾਸੇ ਹੁੰਦੀ ਵੈੜ ਦਾ ਡੇਢ ਮੰਗਣਾ ਜਾਂ ਇੱਕ ਸੱਠ ਮੰਗਣਾ ਸੀਗਾ, ਪਰ ਆਪਾਂ ਉਹ ਮੁੱਲ ਨਹੀਂ ਕਰਨਾ।
ਹੂੰ ਠੀਕ ਆ,
ਆਪਾਂ ਇੱਕ ਪੰਜ ਦੀ ਵੈੜ ਅੱਜ ਦੇਣੀ ਆ, ਹਾਂ ਜਾਂ ਨਾ?
ਬਸ ਇੱਕ ਪੰਜ ਦੀ ਯਾਰ।
ਇੱਕ ਪੰਜ ਦੀ ਉਹ ਦੇਣੀ ਆ ਆਪਾਂ।
ਮੈਂ ਕਹਿਣਾ ਬਾਈ ਕਿਆ ਬਾਤ ਆ ਯਾਰ, ਰੇਟ
ਹਾਂ,
ਹਾਂ, ਅੱਜ ਅੱਜ ਇਹਦਾ
ਇੱਕ।
ਅੱਜ ਅੱਜ ਮੁੱਲ ਆ ਵੀਰੇ ਇਹ ਕਿ ਜਿੱਦੇ ਵੈੜ ਸੂਪੀ
ਮੁੱਲ ਇਹ ਹੈ ਵੀ ਕੱਲ ਨੂੰ
ਹੂੰ
ਉਹਦੇ ਇੱਕ ਵੀਹ ਦੀ ਆ ਵੀਰੇ ਵੈੜ ਇਹ।
ਵੀ ਦੋ ਚਾਰ ਦਿਨ ਖੜ ਗਈ, ਫਿਰ ਅਸੀਂ ਉਹੋ ਜਿਹਾ ਮੁੱਲ ਕਰਾਂਗੇ।
ਹੂੰ ਠੀਕ ਆ ਬਾਈ।
ਬਾਕੀ ਵੀਰੇ ਵੈੜ ਤੇ ਕੋਈ ਹੱਥ ਧਰਾ ਨਹੀਂ ਵੀਰੇ ਕਿਸੇ ਵੀ ਤਰੀਕੇ ਦਾ।
ਮੈਂ ਕਹਿਣਾ ਸਹੀ ਗੱਲ ਆ, ਕੋਈ ਸਾਈਡ ਨਹੀਂ, ਕੋਈ ਪਾਸਾ ਨਹੀਂ। ਮੈਂ ਕਹਿਣਾ ਕਿਆ ਬਾਤ ਆ ਯਾਰ,
ਬਾਕੀ ਵੀਰੇ ਇਹ ਨਾੜਾ ਨੂੜਾ ਕਿੱਡੀਆਂ ਵੈੜ ਦੇ,
ਬਾਕੀ ਸਾਡੇ ਕੱਦ ਛੇ ਛੇ ਫੁੱਟ ਦੇ ਆ, ਵੇਖੋ ਆ ਵੇਖੋ, ਆਈ ਨਹੀਂ ਵੀ ਗੱਲ ਉਹ।
ਨਾੜਾ ਚੈੱਕ ਕਰੋ ਲੇਵੇ ਤੇ ਫੁੱਲ ਕਮਾਲ ਦੀਆਂ।
ਕੱਦ ਬਹੁਤ ਆ ਵੀਰੇ ਵੈੜ ਦਾ।
ਹੂੰ ਸਹੀ ਗੱਲ ਆ ਬਾਈ। ਲੈ ਕੱਦ ਚੈੱਕ ਕਰੋ, ਫੁੱਲ ਵੱਡੀ ਆ, ਕੋਈ ਛੋਟੀ ਨਾ।
ਦੇਖ ਚੌੜੀ ਜੁੜੀ ਬਹੁਤ ਆ ਵੀਰੇ ਵੈੜ। ਆਹ ਮੁੱਲ ਨਹੀਂ ਵੀਰੇ ਕਿਸੇ ਨੇ ਕਰਨਾ ਵੈੜ ਦਾ, ਆਪਣੀ ਗਰੰਟੀ ਆ।
ਕਿਆ ਬਾਤ ਆ ਬਾਈ, ਸਹੀ ਗੱਲ ਆ ਬਾਈ, ਜਾਇਜ਼ ਮੁੱਲ ਆ ਜਮਾ।
ਹਾਂ
ਬਾਕੀ ਥਣਾਂ ਦੀ ਫੀਟਿੰਗ ਫੂਟਿੰਗ ਤੇ ਲੇਵੇ ਦੀ ਫੀਟਿੰਗ ਦੀ ਗੱਲ ਕਰੀਏ ਨਾ, ਫੁੱਲ ਕਮਾਲ ਦੀ ਆ। ਬਾਕੀ ਨਾਲੇ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਲਾ ਲਿਓ ਹਨਾ ਵੀ।
ਆਇਆ ਬੱਤੇ, ਜਿਵੇਂ ਮਰਜ਼ੀ ਵੀਰੇ, ਹੱਥੀ ਚੋਣੀ ਹੱਥੀ ਚੋਲੋ, ਮਸ਼ੀਨੀ ਚੋਲੋ ਮਸ਼ੀਨੀ ਚੋਲੋ।
ਹੂੰ ਹਰ ਤਰ੍ਹਾਂ ਚੋਈ ਜਾ ਸਕਦੀ ਆ।
ਬਾਕੀ ਵੀਰੇ ਚੀਜ਼ ਆ, ਕੋਈ ਇੱਕ ਬੰਦਾ ਕੋਲੇ ਆ ਕੇ ਵੇਖੇ ਸੌਦਾ ਕਰਨ ਤੋਂ ਪਹਿਲਾਂ।
ਸਹੀ ਗੱਲ ਆ ਬਾਈ, ਜਿਹੜੀ ਤੁਸੀਂ ਫੋਨ 'ਚ ਦੇਖੋਗੇ ਉਹਦੇ ਨਾਲ ਚੰਗੀ ਦਿਸੂ ਦੋ ਕਦਮ ਨਹੀਂ ਬਾਈ।
ਹਾਂ ਹਾਂ, ਚੱਲਦੀ ਵੀਰੇ ਚੰਗੀ ਮਾੜੀ ਪਹਿਲਾਂ ਫੋਨ ਤੇ ਵੇਖ ਲੈ ਵੀਰੇ ਸੌਦਾ ਕਰਨ ਤੋਂ ਪਹਿਲਾਂ।
ਹੂੰ ਸਹੀ ਗੱਲ ਆ ਬਾਈ।
ਹਾਂ, ਬਾਕੀ ਚੀਜ਼ ਆ ਕੋਈ ਵੀਰੇ, ਯਾਦ ਕਰੂ ਬੰਦਾ ਜਿਹੜਾ ਲੈ ਕੇ ਜਾਊਗਾ।
ਲੈ ਫੀਟਿੰਗ ਫੂਟਿੰਗ ਚੈੱਕ ਕਰੋ। ਸਹੀ ਗੱਲ ਆ ਬਾਈ। ਲੈ ਕਿਆ ਬਾਤ ਆ ਯਾਰ,
ਕਿੱਡੀ ਵੱਡੀ ਵੈੜ ਆ ਵੀਰੇ। ਇਹ ਦਿਨ ਪਿਆ ਵੀਰੇ ਸੱਤ ਅੱਠ ਦਿਨ ਇਹਦੇ।
ਉਸ ਹਿਸਾਬ ਨਾਲ ਬਾਈ ਅੰਦਾਜ਼ਾ ਲਾ ਕੇ ਚੱਲਿਓ, ਇਹ ਤਾਂ ਕੱਚੀ ਕੱਚੀ ਪਈ ਆ, ਜਦੋਂ ਨੂੰ ਸੂਣਾ ਬਹੁਤ ਸੋਹਣਾ ਆਰਡਰ ਜਿਹਨੂੰ ਆਪਾਂ ਕਹਿ ਦਈਏ ਤਿਆਰ ਕਰਕੇ ਸੂਗੀ।
ਹਾਂ,
ਬੈੜ ਬਾਈ ਆ ਵੀ ਬਹੁਤ ਚੰਗੀਆਂ ਬੈੜਾਂ ਬਾਈ ਕੋਲੇ, ਸਾਰੀਆਂ ਚੰਗੀਆਂ ਬਾਈ।
ਸਾਫ ਸੁਥਰੇ ਡੰਗਰ ਆ ਵੀਰੇ ਜਿੰਨੇ ਵੀ ਆ ਸਾਰੇ ਆਪਣੇ ਕੋਲੇ, ਸਾਫ ਸੁਥਰੇ ਆ ਵੀਰੇ ਸਾਰੇ ਪਸ਼ੂ।
ਹੂੰ ਸਹੀ ਗੱਲ ਆ ਬਾਈ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।